श्री राम जय राम जय जय राम, श्री ਰਾਮ ਜੈ ਰਾਮ ਜੈ ਜੈ।
ਹਰੇ ਰਾਮ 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 ਹਰੇ ਹਰੇ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ।
श्रीभगवानुवाच मय्यावेश्य मनो ये मां नित्ययुक्ता उपासते श्रद्धया पर्योपेतास्ते मे युक्ततमा मताः।
वसुतं देवं कंसचाणूरमर्दनं देवकी परमानन्दं कृष्णं वन्दे जगद्गुरु। ॐ श्री परमात्मने नमः। अथ द्वादशोऽध्याय। अर्जुन उवाच। एवं सततयुक्ता।
यदा यदा हि धर्मस्य ग्लानिर्भवति भारत अभ्युत्थानमधर्मस्य तदात्मानं सृजाम्यहम्। परित्राणाय साधूनां विनाशाय च दुष्कृताम्। धर्म संस्थापनार्थाय भवाम्य युगे। जन्म कर्म च मे दिव्यमेवं तत्त्वतः तत्त्वा देव पुनर्जन्म नैति मामेति सोऽर्जुन।
प्रकृतिं स्वामधिष्ठाय सम्भवाम्यात्ममायया। यदा यदा हि धर्मस्य ग्लानिर्भवति भारत अभ्युत्थानमधर्मस्य तदात्मानं सृजाम्यहम्। परित्रा
कंसचाणूरमर्दनं देवकी परमानन्दं कृष्णं वन्दे जगद्गुरु। श्रीकृष्णं वन्दे जगद्गुरु।
अर्थं प्राहुरव्ययं छन्दांसि यस्य पर्णानि यस्तं वेद स वेदवित्। अधोक्षजो धर्मः प्रसिता सत्यशाखा गुणप्रवृद्धा विषयप्रवाला।
ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਚੇਤਨ ਸ਼ਰਮਾ ਔਰ ਅੱਜ ਦਾ ਇਹ ਬਹੁਤ ਹੀ ਇੱਕ ਵਧੀਆ ਪ੍ਰੋਗਰਾਮ ਜਿਹੜਾ ਵਾ ਤੁਹਾਡੇ ਸਾਹਮਣੇ ਲੈ ਕੇ ਆਇਆ ਵਾਂ। ਮੈਂ ਪਹੁੰਚ ਚੁੱਕਾ ਵਾਂ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ, ਜਿੱਥੇ ਕਿ ਬ੍ਰਾਹਮਣ ਸਭਾ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਜਿਹਦੀ ਸ਼ਲਾਘਾ ਪੂਰੇ।
ਜ਼ਿਲ੍ਹੇ ਭਰ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਨਹੀਂ, ਪੂਰੇ ਦੇਸ਼ ਵਿਦੇਸ਼ਾਂ ਵਿੱਚ ਹੋ ਰਹੀ ਹੈ ਔਰ ਭਾਰਤ ਵਰਸ਼ ਦੇ ਬਹੁਤ ਸਾਰੇ ਜਿਹੜੇ ਲੋਕ ਹੈ, ਉਹ ਇਸ ਪ੍ਰੋਗਰਾਮ ਨੂੰ ਦੇਖਣ ਲਈ ਬੜੇ ਉਤਸ਼ਾਹਿਤ ਸੀਗੇ। ਔਰ ਜਿੰਨੇ ਵੀ ਮੇਰੇ ਗਰੁੱਪ 'ਚ ਬੰਦੇ ਆ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਚੇਤਨ ਜੀ, ਜ਼ਰੂਰ ਫਤਿਹਗੜ੍ਹ ਚੂੜੀਆਂ ਜਾਓ ਤੇ ਇਸ ਪ੍ਰੋਗਰਾਮ ਦੀ ਕਵਰੇਜ ਕਰਕੇ ਆਓ। ਸੋ ਉਹਨਾਂ ਦੀ ਮੈਂ ਅੱਜ ਗੱਲ ਮੰਨਦੇ ਹੋਏ, ਉਹਨਾਂ ਦਾ ਹੁਕਮ ਨੂੰ ਮੈਂ ਮੰਨਦੇ ਹੋਏ ਅੱਜ ਮੈਂ ਇੱਥੇ ਪਹੁੰਚ ਚੁੱਕਾ ਵਾਂ ਔਰ ਫਤਿਹਗੜ੍ਹ ਚੂੜੀਆਂ ਦੇ ਹਾਲ ਦੇ ਵਿੱਚ, ਇਸ ਵੇਲੇ ਬ੍ਰਾਹਮਣ ਸਭਾ ਦੇ ਹਾਲ ਦੇ ਵਿੱਚ ਮੈਂ ਬੈਠਾ ਵਾਂ ਔਰ ਮੇਰੇ ਨਾਲ ਪੰਡਿਤ ਜੀ ਧੀਰਜ ਕੁਮਾਰ ਜੀ, ਜੋ ਕਿ ਧੀਰਜ ਸ਼ਰਮਾ ਜੀ ਨਾਲ ਨੇ ਮੇਰੇ, ਔਰ ਮੈਂ ਇਹਨਾਂ ਨਾਲ ਗੱਲਬਾਤ ਵੀ ਕਰਾਂਗਾ ਔਰ ਇਹਨਾਂ ਵੱਲੋਂ ਜਿਹੜੇ ਵਿਸ਼ੇਸ਼ ਉਪਰਾਲੇ ਆ, ਉਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਸੋ ਹੁਣ ਮੈਂ ਗੱਲਬਾਤ ਕਰਾਂਗਾ ਧੀਰਜ ਸ਼ਰਮਾ ਜੀ ਨਾਲ। ਪੰਡਿਤ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ।
ਧੰਨਵਾਦ ਜੀ ਬਹੁਤ ਤੁਹਾਡਾ।
ਔਰ ਇਸ ਵਕਤ ਜਿਹੜੇ ਆ ਕਿਹੜੇ ਕਿਹੜੇ ਉਪਰਾਲੇ ਹੋ ਰਹੇ ਆ? ਕਿਉਂਕਿ ਸਾਰੇ ਪ- ਪ- ਪੰਜਾਬ ਭਰ ਦੇ ਵਿੱਚ ਤੁਹਾਡੀ ਵੀਡੀਓ ਜਦੋਂ ਜਾਂਦੀਆਂ ਨੇ ਔਰ ਬਾਹਰ ਜਿੰਨੇ ਵੀ ਸਾਡੇ ਸਨਾਤਨ ਧਰਮ ਨੂੰ ਪਿਆਰ ਕਰਨ ਵਾਲੇ ਆ, ਉਹ ਉਹਨਾਂ ਦੀ ਹਮੇਸ਼ਾ ਇੱਕ ਅ, ਖਿੱਚ ਰਹਿੰਦੀ ਹੈ ਕਿ ਅ, ਫਤਿਹਗੜ੍ਹ ਚੂੜੀਆਂ ਤੋਂ ਕਿ- ਕਿਸ ਤਰ੍ਹਾਂ ਦਾ ਪ੍ਰੋਜੈਕਟ ਜਿਹੜਾ ਚੱਲਦਾ ਪਿਆ ਵਾ, ਉਹਦੇ ਬਾਰੇ ਥੋੜੀ ਜਾਣਕਾਰੀ ਵੀ ਦਿਓ ਪਹਿਲਾਂ।
ਹਾਂਜੀ, ਸਾਡੇ ਵੇਖੋ ਬ੍ਰਾਹਮਣ ਸਭਾ ਦੇ ਵੱਲੋਂ ਅ, ਪ੍ਰੋਗਰਾਮ ਬਣਾਇਆ ਗਿਆ ਬਹੁਤ ਵਧੀਆ। ਅ, ਸੰਦੀਪ ਸ਼ਰਮਾ ਜੀ ਪ੍ਰਧਾਨ ਨੇ ਔਰ ਮੇਰੇ ਨਾਲ ਰਾਜਨ ਜੀ ਨੇ, ਮਨੋਜ ਜੀ ਨੇ, ਅੱਛੇ ਅੱਛੇ ਜਿਹੜੇ ਲੋਕ ਨੇ ਸਾਡੀ ਸਨਾਤਨ ਸੰਸਕ੍ਰਿਤੀ ਨੂੰ ਪਿਆਰ ਕਰਨ ਵਾਲੇ, ਤੇ ਉਹਨਾਂ ਦਾ ਵਿਚਾਰ ਬਣਿਆ ਸਾਡਾ ਕਿ ਬੱਚਿਆਂ ਨੂੰ ਆਪਣੇ ਧਰਮ ਦੇ ਬਾਰੇ 'ਚ, ਗੀਤਾ ਜੀ ਦੇ, ਰਮਾਇਣ ਦੇ ਬਾਰੇ 'ਚ, ਗੀਤਾ ਜੀ ਦੇ ਸ਼ਲੋਕ ਬੱਚੇ ਯਾਦ ਕਰਨ, ਰਮਾਇਣ ਦੀਆਂ ਚੌਪਾਈਆਂ ਜਿਹੜੀਆਂ ਬੋਲਣ। ਤੇ ਉਹਦੇ ਸੰਦਰਭ ਦੇ ਵਿੱਚ ਫਿਰ ਆਪਾਂ ਸ਼ੁਰੂ ਕੀਤੀ ਪਹਿਲਾਂ ਸ਼ਨੀਵਾਰ ਤੇ ਐਤਵਾਰ ਕਲਾਸ ਲਗਾਣੀ ਬੱਚਿਆਂ ਦੀ। ਫਿਰ ਜਦੋਂ ਛੁੱਟੀਆਂ ਸ਼ੁਰੂ ਹੋਈਆਂ ਤੇ ਛੁੱਟੀਆਂ ਦੇ ਵਿੱਚ ਆਪਾਂ ਅ, ਗਰਮੀਆਂ ਦੀਆਂ ਛੁੱਟੀਆਂ 'ਚ ਜਿਹੜਾ ਵਾ ਲਗਾਤਾਰ ਰੋਜ਼ ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਜਿਹੜੀ ਬੱਚਿਆਂ ਦੀ ਕਲਾਸ, ਔਰ ਉਸ ਤੋਂ ਬਾਅਦ ਸਾਢੇ ਦਸ ਤੋਂ ਸਾਢੇ ਗਿਆਰਾਂ ਵਜੇ, ਬਾਰਾਂ ਵਜੇ ਤੱਕ ਲਗਭਗ ਇਹਨਾਂ ਦੀ ਮਿਊਜ਼ਿਕ ਦੀ ਕਲਾਸ, ਜਿਹਦੇ 'ਚ ਸ਼ਾਸਤਰੀ ਸੰਗੀਤ ਜਾਂ ਢੋਲਕੀ ਵਗੈਰਾ, ਤਬਲਾ, ਹਾਰਮੋਨੀਅਮ, ਉਹਦੀ ਸਿੱਖਿਆ ਇਹਨਾਂ ਨੂੰ ਦਿੱਤੀ ਜਾਂਦੀ ਹੈ। ਤੇ ਇਹ ਜਿਹੜਾ ਵਾ ਵੀ ਬੱਚੇ ਸਾਡੇ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣ ਔਰ ਉਹਨੂੰ ਪਿਆਰ ਕਰਨ, ਉਹਨਾਂ ਨੂੰ ਸਮਝ ਲੱਗੇ ਬੱਚਿਆਂ ਨੂੰ ਭਈ ਸਾਡੀ ਕਿਤਾਬਾਂ ਦੇ ਵਿੱਚ ਕੀ ਆ, ਅਸੀਂ ਉੱਦਾਂ ਹੀ ਮੱਥਾ ਨਾ ਟੇਕਦੇ ਰਹਿ ਜਾਈਏ, ਅਸੀਂ ਉਹਨਾਂ ਨੂੰ ਸਮਝ ਸਕੀਏ, ਉਹਦੇ ਵਿੱਚ ਜਿਹੜੀ ਸ- ਲਿਖੀਆਂ ਗੱਲਾਂ ਨੇ ਉਹਨਾਂ ਦਾ ਪਤਾ ਲੱਗ ਸਕੇ। ਇਸ ਵਾਸਤੇ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ।
ਮਾਤਾ ਪਿਤਾ ਜਿਹੜੇ ਬੱਚਿਆਂ ਦੇ, ਉਹਨਾਂ ਵੱਲੋਂ ਕਿਦਾਂ ਦਾ ਰਿਸਪੌਂਸ ਰਿਹਾ?
ਹਾਂ, ਨਹੀਂ, ਮਾਤਾ ਪਿਤਾ ਬੜੇ ਖੁਸ਼ ਨੇ ਜੀ। ਬੱਚਿਆਂ ਦੇ ਜਦੋਂ ਅੱਛੇ ਅੱਛੇ ਸੰਸਕਾਰ ਲੈ ਕੇ ਇੱਥੋਂ ਜਾਂਦੇ ਨੇ, ਜਿਸ ਤਰ੍ਹਾਂ ਘਰ ਉਹ ਬਿਹੇਵ ਕਰਦੇ ਨੇ, ਜਿੱਦਾਂ ਦੱਸਿਆ ਜਾਂਦਾ, ਤੇ ਮਾਤਾ ਪਿਤਾ ਬਹੁਤ ਪ੍ਰਸੰਨ ਹੁੰਦੇ ਆ ਔਰ ਉਹਨਾਂ ਨੂੰ ਜਾ ਕੇ ਜਦੋਂ ਵ- ਸ਼ਲੋਕ ਸੁਣਾਉਂਦੇ ਆ ਜਾਂ ਆਪਣੀਆਂ ਗੱਲਾਂ ਦੱਸਦੇ ਆ ਯਾਦ ਕਰਕੇ, ਤੇ ਉਹ ਫਿਰ ਮਤਲਬ ਬੜੀ ਖੁਸ਼ੀ-ਖੁਸ਼ੀ ਬੱਚਿਆਂ ਨੂੰ ਸਾਡੇ ਕੋਲ ਭੇਜਦੇ ਆ ਔਰ ਅੱਛਾ ਰਿਸਪੌਂਸ ਦੇ ਰਹੇ ਆ।
ਹੁਣ ਤੱਕ ਕਿੰਨੇ ਬੱਚੇ ਜਿਹੜੇ ਇੱਥੋਂ ਜਿਹੜੇ ਆਪਣਾ ਗਿਆਨ ਲੈ ਚੁੱਕੇ ਆ?
ਸਾਡੇ ਕੋਲ ਲਗਭਗ ਪੰਜਾਹ ਸੱਠ ਬੱਚੇ ਜਿਹੜੇ ਨੇ ਉਹ ਆ ਚੁੱਕੇ ਨੇ। ਵਿੱਚੋਂ ਕਈ ਆ ਜਾਂਦੇ ਨੇ, ਕਈ ਵਾਰੀ ਮਿਸ ਕਰ ਜਾਂਦੇ, ਕੋਈ ਛੁੱਟੀਆਂ ਕਰਕੇ ਬਾਹਰ ਵੀ ਚਲਾ ਜਾਂਦਾ, ਪਰ ਮਤਲਬ ਕਈ ਵਾਰੀ ਇਸ ਤਰ੍ਹਾਂ ਚਾਲੀ ਪੰਤਾਲੀ ਦਾ ਗਿਣਤੀ ਹੋ ਗਈ, ਕਦੀ ਘੱਟ ਜਾਂਦੀ, ਕਦੀ ਵੱਧ ਜਾਂਦੀ ਹੈ। ਇਸ ਤਰ੍ਹਾਂ ਬੱਚੇ ਆਉਂਦੇ ਹੀ ਨੇ, ਛੋਟੇ ਬੱਚੇ ਵੀ ਆਉਂਦੇ ਨੇ, ਵੱਡੇ ਵੀ ਆਉਂਦੇ ਨੇ ਤੇ ਬੇਟੀਆਂ ਵੀ ਆਉਂਦੀਆਂ, ਬੇਟੇ ਵੀ ਆਉਂਦੇ, ਹਰ ਜਿਹੜੇ ਵਰਗ ਦੇ ਬੱਚੇ ਨੇ ਉਹ ਆ ਕੇ ਤੇ ਇੱਥੇ ਸਿੱਖਿਆ ਲੈਂਦੇ ਆ।
ਜੀ, ਇਹ ਸਨ ਸਾਡੇ ਨਾਲ ਧੀਰਜ ਸ਼ਰਮਾ ਜੀ, ਜੋ ਕਿ ਇਸ ਮੰਦਿਰ ਵਿੱਚ ਪੰਡਿਤ ਜੀ ਨੇ ਔਰ ਆਪਣੀ ਸੇਵਾਵਾਂ ਦਿੰਦੇ ਰਹਿੰਦੇ ਆ ਔਰ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ। ਸੋ ਹੁਣ ਮੈਂ ਨਾਲ ਦੇ ਸਾਡੇ ਭਾਈ ਸਾਹਿਬ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦਾ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਜੀ ਆਪਣੇ ਚੈਨਲ ਤੇ ਤੁਹਾਡਾ। ਔਰ ਇਸ ਉਪਰਾਲੇ ਬਾਰੇ ਥੋੜ੍ਹਾ ਜਿਹਾ ਕੀ ਕਹਿਣਾ?
ਜੀ, ਬ੍ਰਾਹਮਣ ਸਭਾ ਫ਼ਤਹਿਗੜ੍ਹ ਚੂੜੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ।